P B Today channel ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਹੁਸ਼ਿਆਰਪੁਰ ਦੇ ਦਸੂਹਾ ਤੋਂ ਬਹੁਤ ਹੀ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਦਸੂਹਾ ਤੋਂ ਜਲੰਧਰ ਜਾ ਰਹੀ ਸਵਾਰੀਆਂ ਨਾਲ ਭਰੀ ਇੱਕ ਨਿੱਜੀ ਕੰਪਨੀ ਦੀ ਬੱਸ ਪਿੰਡ ਪਵਨ ਚਿੰਗੜਾ ਬੱਸ ਅੱਡੇ ਨੇੜੇ ਪਲਟ ਗਈ। ਪ੍ਰਾਪਤ ਜਾਣਕਾਰੀ ਅਨੁਸਾਰ ਬੱਸ ਵਿੱਚ ਪੈਂਤੀ ਤੋਂ ਚਾਲੀ ਦੇ ਕਰੀਬ ਸਵਾਰੀਆਂ ਸਵਾਰ ਸਨ। ਬੱਸ ਪਲਟਣ ਤੇ ਸਵਾਰੀਆਂ ਵਿੱਚ ਚੀਕ ਚਿਹਾੜਾ ਪੈ ਗਿਆ, ਜਿਸ ਨੂੰ ਸੁਣ ਕੇ ਇੱਕਦਮ ਲੋਕ ਇਕੱਠੇ ਹੋ ਗਏ ਅਤੇ ਸਵਾਰੀਆਂ ਨੂੰ ਬਚਾਉਣ ਵਿੱਚ ਲੱਗ ਗਏ। ਦੱਸਿਆ ਜਾ ਰਿਹਾ ਹੈ ਕਿ ਇਹ ਬੱਸ ਬਹੁਤ ਹੀ ਤੇਜ਼ ਰਫ਼ਤਾਰ ਵਿੱਚ ਸੀ, ਜਿਸ ਦੇ ਪਲਟਣ ਨਾਲ ਬੱਸ ਵਿੱਚ ਬੈਠੀਆਂ ਪੰਦਰਾਂ ਤੋਂ ਵੀਹ ਸਵਾਰੀਆਂ ਜ਼ਖਮੀ ਹੋ ਗਈਆਂ, ਜਿਨ੍ਹਾਂ ਨੂੰ ਸਥਾਨਕ ਲੋਕਾਂ ਦੀ ਮਦਦ ਨਾਲ ਇਲਾਜ ਲਈ ਸਿਵਲ ਹਸਪਤਾਲ ਦਸੂਹਾ ਪਹੁੰਚਾਇਆ ਗਿਆ, ਜਿੱਥੋਂ ਕਈਆਂ ਸਵਾਰੀਆਂ ਦੀ ਹਾਲਤ ਨੂੰ ਗੰਭੀਰ ਦੇਖਦਿਆਂ ਡਾਕਟਰਾਂ ਨੇ ਅੱਗੇ ਰੈਫਰ ਕੀਤਾ ਹੈ। ਚੰਗੀ ਖਬਰ ਇਹ ਹੈ ਕਿ ਇਸ ਵੱਡੀ ਘਟਨਾ ਵਿੱਚ ਕਿਸੇ ਦੀ ਜਾਨ ਨਹੀਂ ਗਈ। ਵਰਣਨਯੋਗ ਹੈ ਕਿ ਅੱਜ ਰੱਖੜੀ ਦਾ ਤਿਉਹਾਰ ਹੋਣ ਕਰਕੇ ਜ਼ਿਆਦਾਤਰ ਔਰਤਾਂ ਆਪਣੇ ਭਰਾਵਾਂ ਦੇ ਰੱਖੜੀ ਬੰਨ੍ਹਣ ਜਾ ਰਹੀਆਂ ਸਨ ਕਿ ਰਸਤੇ ਵਿੱਚ ਇਹ ਭਾਣਾ ਵਾਪਰ ਗਿਆ, ਜਿਸ ਨਾਲ ਇਹ ਰੱਖੜੀ ਦਾ ਤਿਉਹਾਰ ਕਈ ਸਵਾਰੀਆਂ ਲਈ ਦੁੱਖ, ਤਕਲੀਫਾਂ ਤੇ ਨਮੋਸ਼ੀ ਲੈ ਕੇ ਆਇਆ। ਚਲਦਿਆਂ ਘਟਨਾ ਵਾਲੇ ਸਥਾਨ ਤੇ, ਜਿੱਥੇ ਸਵਾਰੀਆਂ ਅਤੇ ਡਾਕਟਰਾਂ ਨਾਲ ਕਰਵਾਉਂਦਿਆਂ ਤੁਹਾਡੀ ਗੱਲਬਾਤ। ਤੁਸੀਂ ਦੇਖ ਰਹੇ ਹੋ ਛਿੰਜੀ ਲੜੂਆ ਦੀ ਵਿਸ਼ੇਸ਼ ਰਿਪੋਰਟ ਅਤੇ ਖੁਸ਼ੀਆਂ ਦੇ ਤਿਉਹਾਰ ਦੌਰਾਨ ਵਾਪਰੀ ਇਸ ਦੁਖਦਾਈ ਘਟਨਾ ਤੇ P B Today ਚੈਨਲ ਦੀ ਟੀਮ ਗਹਿਰੇ ਦੁੱਖ ਦਾ ਪ੍ਰਗਟਾਵਾ ਕਰਦੀ ਹੈ।
ਉਹ ਦੇ ਕਿੱਦਾਂ ਬਿਠਾ ਲਏ, ਉਹ ਦੇਖ, ਉਹ ਉੱਧਰ ਦੇਖ, ਉਹ ਦੇਖ,
ਆ ਰੋਕੋ ਯਾਰ।
ਉਹ ਮੇਲੇ ਕਰਕੇ ਸਾਲਾ ਨੁਕਸਾਨ ਇਦਾਂ ਹੁੰਦਾ ਨਾ।
ਉਹ ਦੇਖ। ਹੈਲੋ, ਲਾ ਲਹਾ ਇਹਨਾਂ ਨੂੰ ਥੱਲੇ, ਆ ਦੇ ਤਾਂ ਸਹੀ।
ਲਾ ਨਾ ਚਲਾਨ ਕਰਾ।
ਟਾਇਰ ਫਿਸਲਿਆ ਬੱਸ ਦਾ ਤੇ ਡਰਾਈਵਰ ਨੇ ਸਪੀਡ ਵੀ ਬਹੁਤ ਰੱਖੀ ਤੇ ਇੱਕਦਮ ਹੀ ਘੁਮਾ ਤੀ ਇਹਨੇ।
ਤੇ ਕਿੰਨੇ ਕੁ ਲੋਕ ਸੀ ਉਸ ਟਾਈਮ ਸਵਾਰ ਬੱਸ ਵਿੱਚ?
ਤੇ ਕੋਈ ਅੱਸੀ ਨੱਬੇ ਸੀਗੇ।
ਅੱਸੀ ਨੱਬੇ ਸੀਗੇ।
ਹਾਂਜੀ।
ਤੇ ਫਿਰ ਉਸ ਤੋਂ ਬਾਅਦ ਜਦੋਂ ਪਲਟੀ ਇਹ ਬੱਸ, ਉਸ ਟਾਈਮ ਫਿਰ ਐਂਬੂਲੈਂਸਾਂ ਪਹੁੰਚ ਗਈਆਂ ਸੀ ਮੌਕੇ ਤੇ?
ਹਾਂਜੀ, ਪਹੁੰਚ ਗਏ।
ਠੀਕ ਹੈ।
ਨਾਮ ਸੰਜੀਵ ਸ਼ਰਮਾ ਜੀ।
ਸੁਨੀਲ ਜੀ, ਤੁਹਾਡੀ ਵਾਈਫ ਤੇ ਮਦਰ ਸੀ ਬੱਸ ਤੇ ਸਵਾਰ?
ਹਾਂਜੀ, ਇਹ ਮੇਰੇ ਮਦਰ ਨੇ ਤੇ ਵਾਈਫ ਮੇਰੇ ਬਾਹਰ ਨੇ।
ਤੇ ਕੀ ਲੱਗਦਾ, ਕੁਝ ਪਤਾ ਲੱਗਾ ਬੱਸ ਦਾ ਹਾਦਸਾ ਕਿਸ ਤਰ੍ਹਾਂ ਹੋਇਆ?
ਬੱਸ ਦਾ ਕੋਈ ਆਪਣਾ ਰਫਤਾਰ ਜ਼ਿਆਦਾ ਸੀਗੀ।
ਜ਼ਿਆਦਾ?
ਹਾਂਜੀ, ਤੇ ਜਦੋਂ ਵੀ ਅਸੀਂ ਬੱਸ 'ਚ ਜਾਂਦੇ ਹਾਂ, ਰਫਤਾਰ ਬਹੁਤ ਜ਼ਿਆਦਾ ਹੁੰਦੀ ਹੈ, ਟਾਂਡੇ ਤੱਕ ਤਾਂ ਪੂਰਾ ਐਂ ਕਢਾਉਂਦੇ ਹੈਗੇ ਆ, ਅ- ਅ- ਮਤਲਬ ਕਿ ਇਹ ਪਰਵਾਹ ਨਹੀਂ ਕਰਦੇ ਕਿ ਬੰਦੇ ਕਿੰਨਾ ਜਿਹੜੇ ਲੋਕੀ ਬੈ ਵਿੱਚ ਬੈਠੇ ਹੈਗੇ ਆ, ਕਿ ਹਾਂ ਉਹਨਾਂ ਦੀ ਜ਼ਿੰਦਗੀ ਵੀ ਹੈਗੀ ਹੈ, ਉਹਨਾਂ ਦੇ ਬੱਚੇ ਆ ਜਾਂ ਕੁਛ ਹੈ।
ਤੇ ਕਿ- ਕਿੰਨੇ ਕੁ ਲੋਕ ਇੱਥੇ ਇਸ ਟਾਈਮ ਪਹੁੰਚਾਏ ਹੋਏ ਆ ਐਂਬੂਲੈਂਸ ਤੋਂ?
ਘੱਟ ਤੋਂ ਘੱਟ ਭਾਜੀ ਮੈਂ ਵੀਹ ਪੱਚੀ ਐਂਬੂਲੈਂਸ ਤੇ ਆਪ ਦੇਖੇ ਆਉਂਦੇ ਜਾਂਦੇ ਰੋਡ ਤੇ।
ਕੋਈ ਸੀਰੀਅਸ ਵੀ ਹੈਗਾ ਵਿੱਚ?
ਸੀਰੀਅਸ ਸੀਰੀਅਸ ਹੈ, ਉਹ ਸੀਰੀਅਸ ਨੇ, ਸਾਰੇ ਸੀਰੀਅਸ ਨੇ ਇੱਕ ਹਿਸਾਬ ਦੇ।
ਠੀਕ।
ਮਤਲਬ ਮਾੜੇ ਮੋਟੇ ਲੱਗੀ ਦੇਖਦੇ ਨਹੀਂ ਕਾਰਵਾਈ ਇਹ ਹੋਣੀ ਚਾਹੀਦੀ ਹੈ, ਬੱਸਾਂ ਦੀ ਲਗਾਮ ਲੱਗਣੀ ਚਾਹੀਦੀ ਹੈ, ਰਫਤਾਰ ਕਮ ਲੱਗਣੀ ਚਾਹੀਦੀ ਹੈ, ਇਹਨਾਂ ਚਲਾਨ ਹੋਣੇ ਚਾਹੀਦੇ ਜਿਸ ਹਿਸਾਬ ਨਾਲ ਉਹਨਾਂ ਦੇ ਬਣਦੇ ਹੈਗੇ ਆ।
ਕੀ ਕਾਰਵਾਈ ਹੋਣੀ ਚਾਹੀਦੀ ਤੁਹਾਨੂੰ ਲੱਗਦਾ? ਠੀਕ ਹੈ।
ਤੇ ਇਹਨਾਂ ਨੂੰ ਵੀ ਥੋੜ੍ਹਾ ਬਹੁਤ ਜਿੱਦਾਂ ਵੀ ਬਣਦਾ ਉਹਨਾਂ ਨੂੰ ਦਵਾਉਣਾ ਚਾਹੀਦਾ।
ਜਿਹੜਾ ਪੇਸ਼ੈਂਟ ਲੈ ਕੇ ਆਏ ਹੈ, ਹਾਦਸਾ ਹੋਇਆ ਬੱਸ ਦਾ, ਇਹ ਕੀ ਹੋਇਆ ਹੈ ਪੂਰਾ ਮਾਮਲਾ?
ਮੈਂ doctor Manmohan Singh, S M O civil hospital Dasuya. ਅੱਜ ਸਵੇਰੇ ਇੱਕ ਜਿਹੜੀ ਬੱਸ ਦਸੂਹਾ ਤੋਂ ਜਲੰਧਰ ਜਾ ਰਹੀ ਸੀਗੀ, ਉਹ ਰੋਡ ਤੋਂ ਉਤਰਨ ਕਰਕੇ ਉਹਦਾ ਇੱਕ ਮੰਦਭਾਗੀ ਘਟਨਾ ਹੋ ਗਈ। ਸਾਡੇ ਕੋਲ ਐਮਰਜੈਂਸੀ ਦੇ ਦੌਰਾਨ ਅ, ਬਾਰਾਂ ਦੇ ਕਰੀਬ ਮਰੀਜ਼ ਲੈ ਕੇ ਆਉਂਦੇ ਆ, ਜਿਨ੍ਹਾਂ ਦੇ ਸੱਟਾਂ ਤਾਂ ਲੱਗੀਆਂ ਹੈਗੀਆਂ ਕਾਫੀ, ਉਹਨਾਂ ਚੋਂ ਦੋ ਤਿੰਨ ਮਰੀਜ਼ ਕਾਫੀ ਸੀਰੀਅਸ ਹੈਗੇ ਆ। ਉਹਨਾਂ ਨੂੰ ਅਸੀਂ ਜੋ ਸਾਡਾ ਬਣਦੀ ਇੱਥੇ ਟ੍ਰੀਟਮੈਂਟ ਦੇ ਕੇ ਰੈਫਰ ਕਰਨ ਲੱਗੇ ਆ। ਬਾਕੀ ਅਜੇ ਤਿੰਨ ਚਾਰ ਪੇਸ਼ੈਂਟ ਜਿਹੜੇ ਆ ਮੋਨੀਟਰਿੰਗ ਤੇ ਹੈਗੇ ਆ। ਬਾਕੀ ਅਸੀਂ ਸਾਰਾ ਕੁਝ ਜੋ ਹੈਗਾ ਆ ਉਹਨਾਂ ਦਾ ਇਲਾਜ ਕਰਕੇ ਸਾਡੀ ਸਾਰੀ ਟੀਮ ਵਧੀਆ ਤਰੀਕੇ ਨਾਲ ਜੋ ਸਾਡੇ ਕੋਲ ਸੁਵਿਧਾਵਾਂ ਵੱਧ ਤੋਂ ਵੱਧ ਕਰ ਰਹੇ ਆ ਤੇ ਅ, ਸਾਰਾ ਕੁਝ ਠੀਕ ਚੱਲ ਰਿਹਾ ਹੈ।